ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ pb balachaur ਦਾ ਚੈਨਲ। ਮੈਂ ਤੁਹਾਡਾ ਛੋਟਾ ਵੀਰ ਬਿੰਦੂ ਖਰੋੜੀਆ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਤੁਸੀਂ ਇਸ ਗੁਰਦੁਆਰੇ ਦਾ ਨਾਮ ਸੁਣਿਆ ਹੋਣਾ ਜੀ, ਗੁਰਦੁਆਰਾ ਕੁਟੀਆ ਸਾਹਿਬ। ਚੌਵੀ ਘੰਟੇ ਲੰਗਰ ਜਿਹੜਾ ਕਿ ਇੱਥੇ ਚੱਲਦਾ ਆ ਤੇ ਇਹ ਗੁਰਦੁਆਰਾ ਜਿਹੜਾ ਕਿ ਬੀਰੋਵਾਲ ਦੇ ਕੋਲ ਰੋਡ ਦੇ ਉੱਪਰ ਪੈਂਦਾ ਆ। ਪਤਾ ਨਹੀਂ ਕਿੰਨਾ ਹੀ ਸਮਾਂ ਹੋ ਗਿਆ ਪਨਿਆਲੀਆਂ ਵਾਲੇ ਬਾਬਾ ਜੀ ਦੇ ਜਿਹੜਾ ਕਿ ਲੰਗਰ ਚੱਲਦੇ ਨੂੰ, ਪਤਾ ਨਹੀਂ ਕਿੰਨਾ ਸਮਾਂ ਹੋ ਚੱਲਾ, ਇਹ ਆਪਾਂ ਵੀ ਅੰਦਾਜ਼ਾ ਨਹੀਂ ਲਾ ਸਕਦੇ। ਮੈਂ ਵੀ ਜਦੋਂ ਛੋਟਾ ਜਿਹਾ ਸੀ, ਜਦੋਂ ਦਾ ਲੰਗਰ ਮੈਂ ਦੇਖ ਰਿਹਾ ਆ ਤੇ ਬਹੁਤ ਹੀ ਵਧੀਆ ਗੱਲ ਆ, ਕਿਸੇ ਭੁੱਖੇ ਦਾ ਢਿੱਡ ਭਰਨਾ ਇਹ ਤੋਂ ਵੱਡਾ ਕੋਈ ਪੁੰਨ ਨਹੀਂ ਹੁੰਦਾ। ਤੁਹਾਨੂੰ ਇੱਧਰ ਵੀ ਦਿਖਾ ਦਿੰਦੇ ਆ। ਪਤਾ ਨਹੀਂ ਕਿੰਨਾ ਸਮਾਂ ਹੋ ਚੱਲਾ ਲੰਗਰ ਚੱਲਦਿਆਂ ਨੂੰ। ਤੇ ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਕਿਹਨੇ ਕਿਹਨੇ ਇਹ ਗੁਰਦੁਆਰਾ ਦੇਖਿਆ ਹੋਇਆ ਤੇ ਕਿਹਨੇ ਕਿਹਨੇ ਇੱਥੇ ਪ੍ਰਸ਼ਾਦਾ ਖਾਧਿਆ ਹੋਇਆ ਵਾ। ਬਹੁਤ ਇਦਾਂ ਦੇ ਜਿਹੜੇ ਵਿਚਾਰੇ ਬੇਜ਼ਬਾਨ ਬੇਜ਼ਬਾਨ ਵੀ ਆਪਾਂ ਕਹਿ ਦਈਏ ਵੀ ਜਿਹੜੇ ਪਰਦੇਸੀ ਆ, ਚਲੋ ਹਨਾ, ਉਹਨਾਂ ਦੇ ਢਿੱਡ ਇਹ ਬਾਬਾ ਜੀ ਭਰਦੇ ਆ। ਤੇ ਇਹ ਲੰਗਰ ਚੱਲਦੇ ਨੂੰ ਪਤਾ ਨਹੀਂ, ਮੈਨੂੰ ਤਾਂ ਆਪ ਇਹ ਬਾਰ-ਬਾਰ ਗੱਲ ਕਹਿੰਦੇ ਨੂੰ ਤੁਹਾਨੂੰ ਇਹ ਗੱਲ ਕਹਿੰਦਾ ਵੀ ਪਤਾ ਨਹੀਂ ਕਿੰਨਾ ਸਮਾਂ ਹੋ ਚੱਲਿਆ। ਇਹ ਜਦੋਂ ਟੋਲ ਪਲਾਜ਼ੇ ਦੇ ਕੋਲ ਪਨਿਆਲੀਆਂ ਬਾਬਾ ਜੀ ਦੇ ਤੇ ਉੱਥੇ ਲੰਗਰ ਚੱਲਦਾ ਇਹ, ਇਸ ਗੁਰਦੁਆਰੇ ਦੇ ਕੋਲ ਵੀ ਚੱਲਦਾ ਲੰਗਰ। ਬਹੁਤ ਵਧੀਆ ਗੱਲ ਆ। ਸੋ ਕਿਹਨੇ ਕਿਹਨੇ ਲੰਗਰ ਇੱਥੇ ਖਾਧਾ, ਇਹ ਵੀ ਜ਼ਰੂਰ ਆਪਣੇ ਕਮੈਂਟ ਬਾਕਸ ਦੇ ਵਿੱਚ ਦੱਸਿਓ। ਇਹ ਬਹੁਤ ਵੱਡਾ ਜਿਹਨੂੰ ਕਹਿ ਦਈਏ ਦਾਨ ਪੁੰਨ ਆ ਵੀ ਜਿਹਦੀ ਕਿਸੇ ਗਰੀਬ ਦਾ ਢਿੱਡ ਭਰਨਾ, ਤੇ ਬਹੁਤ ਵਧੀਆ ਗੱਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।